ਮੋਹਾਲੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਇੱਥੇ ਪ੍ਰਾਪਤ ਹੋਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੱਡਾ ਗਿਰੋਹ ਜਿਹੜਾ ਹੈ ਉਹ ਮੋਹਾਲੀ ਪੁਲਿਸ ਨੇ ਸ਼ਿਕੰਜੇ ਦੇ ਵਿੱਚ ਲਿਆ। ਔਰ ਉਸ ਗਿਰੋਹ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਉਹ ਲੋਕ ਨੇ ਜੋ ਕਿ ਗੱਡੀਆਂ ਦੀ ਸੇਲ ਪਰਚੇਜ਼ ਕਰਦੇ ਹੁੰਦੇ ਸੀਗੇ ਔਰ ਇਹ ਸਾਰੀਆਂ ਗੱਡੀਆਂ ਜਿਹੜੀਆਂ ਨੇ ਉਹ ਚੋਰੀ ਦੀਆਂ ਗੱਡੀਆਂ ਨੇ, ਜਿਨ੍ਹਾਂ ਦੀ ਸੇਲ ਪਰਚੇਜ਼ ਜਿਹੜੀ ਹੈ ਇਹਨਾਂ ਵੱਲੋਂ ਕੀਤੀ ਜਾਂਦੀ ਸੀਗੀ। ਔਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਗੱਡੀਆਂ ਦੀ ਜਿਹੜੇ ਕਹਿ ਸਕਦੇ ਕਿ ਟੈਂਪਰਿੰਗ ਕੀਤੀ, ਡਿਟੇਲ ਟੈਂਪਰਿੰਗ ਕੀਤੀ। ਡਿਟੇਲ ਟੈਂਪਰਿੰਗ ਕਰਨ ਤੋਂ ਬਾਅਦ ਇਹ ਗੱਡੀਆਂ ਜਿਹੜੀਆਂ ਨੇ ਉਹ ਵੇਚੀਆਂ ਗਈਆਂ ਨੇ। ਜਿਹਦੀਆਂ ਜਿਹੜੇ ਗਿਰੋਹ ਹੈਗਾ ਉਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਵਕਤ ਮੂੰਹ ਇਹਨਾਂ ਦੇ ਜ਼ਰੂਰ ਢਕੇ ਹੋਏ ਨੇ, ਪਰ ਮਨਸੂਬੇ ਜਿਹੜੇ ਨੇ ਉਹ ਸਾਫ਼ ਸੀਗੇ ਕਿ ਕਿਸ ਤਰੀਕੇ ਦੇ ਨਾਲ ਗੱਡੀਆਂ ਚੋਰੀਆਂ ਕਰਕੇ, ਨੰਬਰ ਪਲੇਟਾਂ ਬਦਲ ਕੇ, ਡਿਟੇਲਾਂ ਬਦਲ ਕੇ ਜਿਹੜਾ ਹੈ ਇਹ ਲੋਕ ਇੱਥੇ ਚੋਰੀਆਂ ਕਰਦੇ ਸੀਗੇ। ਚੋਰੀਆਂ ਕਰਕੇ ਜਿਹੜਾ ਹੈ ਕਿਤੇ ਨਾ ਕਿਤੇ ਜਿਹੜਾ ਹੈ ਇੱਥੇ ਪੂਰੀ ਕਹਿ ਸਕਦੇ ਹਾਂ ਕਿ ਚੋਰੀਆਂ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਸੀਗੀਆਂ। ਅਸੀਂ ਜ਼ਰੂਰ ਜਿਹੜੇ ਇੱਥੇ ਸੀਨੀਅਰ ਅਫਸਰ ਹੈਗੇ ਨੇ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਸਭ ਚੀਜ਼ਾਂ ਜਿਹੜੀਆਂ ਹੋਈਆਂ ਨੇ ਔਰ ਕਿੱਦਾਂ ਇਹ ਪੂਰੀ ਚੋਰੀਆਂ ਨੂੰ ਅੰਜਾਮ ਦਿੰਦੇ ਸੀਗੇ ਔਰ ਕਿੱਦਾਂ ਜਿਹੜਾ ਹੈ ਚੀਜ਼ਾਂ ਨੂੰ ਜਿਹੜਾ ਬਣਾਉਂਦੇ ਸੀਗੇ, ਗੱਡੀਆਂ ਦੀ ਟੈਂਪਰਿੰਗ ਕਿਸ ਤਰੀਕੇ ਕਰਦੇ ਸੀਗੇ, ਕੀ ਕੋਈ ਗਰਾਜ ਸੀਗਾ, ਕੀ ਸੀਗਾ, ਇਹ ਸਭ ਡਿਟੇਲ ਜਿਹੜੀ ਹੈ ਕਿਤੇ ਨਾ ਕਿਤੇ ਬਸ ਜ਼ਰੂਰ ਲੈਣ ਦੀ ਕੋਸ਼ਿਸ਼ ਕਰਾਂਗੇ। ਬਟ ਇਸ ਵਕਤ ਜਿਹੜਾ ਗੱਲ ਕੀਤੀ ਜਾਵੇ ਤਾਂ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਲੋਕ ਨੇ ਜਿਹੜੇ ਫੜੇ ਗਏ ਨੇ ਉਹ ਆਲਰੇਡੀ ਰੈਗੂਲਰ ਅਫੈਂਡਰਸ ਨੇ, ਰੈਗੂਲਰ ਅਫੈਂਡਰਸ ਨੇ ਔਰ ਰੈਗੂਲਰ ਅਫੈਂਡਰਸ ਹੋਣ ਦੇ ਨਾਲ ਨਾਲ ਜਿਹੜਾ ਹੈ ਉਹ ਲਗਾਤਾਰ ਜਿਹੜਾ ਹੈ ਕਹਿ ਸਕਦੇ ਹਾਂ ਕਿ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀਗੇ ਔਰ ਜ਼ਿਆਦਾਤਰ ਚੋਰੀ ਦੀਆਂ ਵਾਰਦਾਤਾਂ ਨੂੰ, ਲਗਜ਼ਰੀ ਗੱਡੀਆਂ ਨੂੰ ਜਿਹੜਾ ਹੈ ਆਪਣਾ ਨਿਸ਼ਾਨਾ ਬਣਾਉਂਦੇ ਸੀਗੇ। ਜਿਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਸਿੱਧੇ ਤੌਰ ਦੇ ਉੱਤੇ ਇਸ ਵਕਤ ਜੋ ਤਸਵੀਰਾਂ ਤੁਹਾਡੇ ਸਾਹਮਣੇ ਆ ਰਹੀਆਂ ਨੇ, ਉਹਨਾਂ ਤਸਵੀਰਾਂ ਦੀ ਜੇ ਗੱਲ ਕਰੀਏ ਤਾਂ ਲਗਜ਼ਰੀ ਗੱਡੀਆਂ ਨੇ ਔਰ ਲਗਜ਼ਰੀ ਗੱਡੀਆਂ ਦੇ ਵਿੱਚ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਫੋਰਚੂਨਰ, ਬਰੇਜ਼ਾ, ਇਨੋਵਾ ਵਰਗੀਆਂ ਗੱਡੀਆਂ ਜਿਹੜੀਆਂ ਨੇ ਉਹ ਇਸ ਦੇ ਵਿੱਚ ਮੌਜੂਦ ਨੇ। ਸੋ ਡੀਐਸਪੀ ਗੁਰਸ਼ੇਰ ਸੰਧੂ ਇਸ ਵਕਤ ਸਾਡੇ ਨਾਲ ਮੌਜੂਦ ਨੇ, ਅਸੀਂ ਇਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਜਿਹੜੀ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ। ਡੀਐਸਪੀ ਸਾਹਿਬ, ਕਿੱਦਾਂ ਦੇਖੀਏ ਇਹ ਸਾਰੇ ਲੋਕ ਜਿਹੜੇ ਨੇ, ਜੋ ਜਾਣਕਾਰੀ ਸਾਹਮਣੇ, ਇਹ ਰੈਗੂਲਰ ਅਫੈਂਡਰਸ ਨੇ, ਕਿੰਨੇ ਸਮੇਂ ਤੋਂ ਇਹ ਗੱਡੀਆਂ ਦੀ ਚੋਰੀ ਦਾ ਕੰਮ ਕਰ ਰਹੇ ਸੀ ਔਰ ਟੈਂਪਰਿੰਗ ਕਿਸ ਤਰੀਕੇ ਕਰਦੇ ਸੀ?
ਇਹ ਬ੍ਰਦਰ ਅਸੀਂ ਦੋ ਜਿਹੜੇ ਮੁੱਖ ਦੋਸ਼ੀ ਫੜੇ ਨੇ ਔਰ ਜਿਹਦੇ ਵਿੱਚ ਰਮੇਸ਼ ਔਰ ਅਮਿਤ ਕੁਮਾਰ ਹੈ, ਔਰ ਇਹ ਨਾਰਥ india ਦੇ ਵਿੱਚ ਕਾਫੀ ਜਿਹੜਾ ਐਕਟਿਵ ਇਹ ਗੈਂਗ ਸੀਗਾ ਜਿਹੜਾ ਕਿ ਲਗਜ਼ਰੀ ਗੱਡੀਆਂ ਨੂੰ ਚੋਰੀ ਕਰਦਾ ਸੀਗਾ। ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀਗੀ ਕਿ ਪਹਿਲਾਂ ਇਹ ਟੋਟਲ ਲਾਸ ਗੱਡੀ ਖਰੀਦਦੇ ਸੀਗੇ, ਉਸੇ ਮੇਕ ਮਾਡਲ ਔਰ ਰੰਗ ਦੀ ਗੱਡੀ ਇਹ ਚੋਰੀ ਕਰਵਾ ਕੇ ਔਰ ਉਹਨੂੰ ਜਿਹੜੇ ਟੋਟਲ ਲਾਸ ਗੱਡੀ ਦੇ ਕ੍ਰੈਡੈਂਸ਼ੀਅਲ ਯੂਜ਼ ਕਰਕੇ ਇਹਨਾਂ ਨੂੰ ਬਾਹਰਲੀ ਸਟੇਟਾਂ 'ਚ ਵੇਚਿਆ ਜਾਂਦਾ ਸੀਗਾ।
ਕਿਹੜੀਆਂ ਸਟੇਟਸ ਸੀਗੀਆਂ ਕਿ ਜੇਕਰ ਇਹ ਨਾਰਥ ਦੇ ਵਿੱਚ ਐਕਟਿਵ ਸੀਗੇ ਕਿ ਕਿਹੜੀਆਂ ਸਟੇਟਸ ਸੀਗੀਆਂ ਇਹ ਜਿੱਥੇ ਜਾ ਕੇ ਜ਼ਿਆਦਾਤਰ ਵੇਚਦੇ ਸੀ? ਔਰ ਜਾਣਕਾਰੀ ਵੀ ਆਈ ਹੈ ਕਿ ਇਹ ਬਾਹਰਲੇ ਮੁਲਕ 'ਚ ਵੀ ਵੇਚਦੇ ਰਹੇ ਨੇ।
ਖਿਚੋਮੋ ਨਾਮ ਦਾ ਇੱਕ ਬੰਦਾ ਸਾਨੂੰ ਫਿਗਰ ਕੀਤਾ ਗਿਆ ਜਿਹੜਾ ਕਿ ਦੀਮਾਪੁਰ ਨਾਗਾਲੈਂਡ ਦਾ ਹੈ ਔਰ ਇਹ ਗੈਂਗ ਦਾ ਮੁੱਖ ਸਰਗਨਾ ਸੀਗਾ ਔਰ ਨਾਰਥ ਈਸਟ ਸਟੇਟਸ ਦੇ ਵਿੱਚ ਇਹ ਸਾਰੀਆਂ ਗੱਡੀਆਂ ਵੇਚੀਆਂ ਜਾਂਦੀਆਂ ਸੀਗੀਆਂ, ਜਿਹਦੇ ਵਿੱਚ ਸਾਨੂੰ ਇਹ ਵੀ ਜਾਣਕਾਰੀ ਮਿਲੀ ਹੈ ਕਿ ਮਿਆਂਮਾਰ ਅਕ੍ਰੋਸ ਦਾ ਬਾਰਡਰ ਵੀ ਗੱਡੀਆਂ ਜਿਹੜੀਆਂ ਗਈਆਂ ਨੇ।
ਜੀ, ਇਹਦੇ ਵਿੱਚ ਡੀਐਸਪੀ ਸਾਹਿਬ ਸਭ ਤੋਂ ਵੱਡਾ ਇੱਕ ਸਵਾਲ ਇਹ ਵੀ ਆਉਂਦਾ ਕਿ ਜਿਹੜੀਆਂ ਗੱਡੀਆਂ ਨੇ ਖਾਸ ਕਰਕੇ ਇਹਨਾਂ ਦੇ ਉੱਤੇ ਸਰਕਾਰੀ ਨੰਬਰ ਪਲੇਟਾਂ ਜਿਹੜੀਆਂ ਨੇ, ਜਿਹੜੀਆਂ ਹਾਈ ਸਿਕਿਉਰਿਟੀ ਨੰਬਰ ਪਲੇਟਸ ਹੈਗੀਆਂ ਨੇ, ਉਹ ਲੱਗੀਆਂ ਹੋਈਆਂ ਨੇ। ਕਿ ਇਹਨਾਂ ਦਾ ਮੁੱਖ ਮੰਤਵ ਇਹੀ ਹੁੰਦਾ ਸੀਗਾ ਕਿ ਇਹਨਾਂ ਨੂੰ ਪ੍ਰੋਪਰ ਓਰੀਜਨਲ ਟਾਈਪ ਬਣਾ ਕੇ ਹੀ ਵੇਚਿਆ ਜਾਵੇ?
ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜੀ ਟੋਟਲ ਲਾਸ ਗੱਡੀਆਂ ਸੀਗੀਆਂ, ਉਹਨਾਂ ਦੇ ਕ੍ਰੈਡੈਂਸ਼ੀਅਲ ਯੂਜ਼ ਕਰਕੇ ਉਹੀ ਚੈਸੀ ਨੰਬਰ, ਉਹੀ ਇੰਜਨ ਨੰਬਰ ਪੰਚ ਕੀਤਾ ਜਾਂਦਾ ਸੀਗਾ ਔਰ ਜਿਹੜੀ ਨੰਬਰ ਵੀ ਜਿਹੜਾ ਰਜਿਸਟ੍ਰੇਸ਼ਨ ਨੰਬਰ ਵੀ ਉਹ ਵੀ ਲਾਇਆ ਜਾਂਦਾ ਸੀਗਾ, ਸੋ that ਕਿ ਉਹਨੂੰ ਇੱਕ ਪ੍ਰੋਪਰ ਸ਼ੇਪ ਦਿੱਤੀ ਜਾ ਸਕੇ। ਫਿਰ ਇਹਨੂੰ ਐਜ਼ ਅ ਜੈਨੂਇਨ ਗੱਡੀ ਜਿਹੜੀ ਆ ਬਾਹਰ ਮਾਰਕੀਟ 'ਚ ਵੇਚਿਆ ਜਾਂਦਾ ਸੀ।
ਤੇ ਕਿੱਦਾਂ ਫੜੇ ਕਿੱਦਾਂ ਗਏ? ਕਿ ਇਹ Punjab 'ਚ ਵੇਚਣ ਆਏ ਸੀ, ਮੋਹਾਲੀ 'ਚ ਵੇਚਣ ਆਏ ਸੀ?
ਇਹ ਸੁਹਾਣਾ ਏਰੀਆ ਦੇ ਵਿੱਚ ਅਸੀਂ ਰਮੇਸ਼ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕੀਤਾ ਸੀਗਾ। ਇੱਕ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਆਈ ਸੀ, ਇੱਕ ਬਾਇਰ ਵੱਲੋਂ ਜਿਹੜੀ ਸਾਨੂੰ ਇਨਫੋਰਮੇਸ਼ਨ ਆਈ ਸੀ ਔਰ ਫਰਦਰ ਉਹ ਤੇ ਐਕਟ ਕਰਦੇ ਹੋਏ ਜਿਹੜੀ ਰਿਕਵਰੀ ਇਫੈਕਟ ਕੀਤੀ ਗਈ।
ਔਰ ਟਾਰਗੇਟ ਇਹਨਾਂ ਲਗਜ਼ਰੀ ਗੱਡੀਆਂ ਸੀਗੀਆਂ?
ਹਾਂਜੀ, ਲਗਜ਼ਰੀ ਗੱਡੀ।
ਠੀਕ ਹੈ ਜੀ। ਸੋ ਇਹ ਸਨ ਸਾਡੇ ਡੀਐਸਪੀ ਗੁਰਸ਼ੇਰ ਸਿੰਘ ਸੰਧੂ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਲਗਜ਼ਰੀ ਗੱਡੀਆਂ ਜਿਹੜੀਆਂ ਨੇ ਖਾਸ ਕਰਕੇ ਇਹਨਾਂ ਦੇ ਟਾਰਗੇਟ ਤੇ ਰਹਿੰਦੀਆਂ ਸੀਗੀਆਂ। ਤੁਸੀਂ ਦੇਖ ਸਕਦੇ ਹੋ ਕਿ ਫੋਰਚੂਨਰ ਗੱਡੀ ਹੈਗੀ ਹੈ, ਇੱਕ ਲਗਜ਼ਰੀ ਗੱਡੀ ਹੈਗੀ ਹੈ, ਹਰ ਟੌਪ ਮਾਡਲ ਦੀ ਗੱਡੀ ਫੋਰਚੂਨਰ ਹੈਗੀ ਹੈ, ਜਿਸ ਦਾ ਤੁਸੀਂ ਦੇਖ ਸਕਦੇ ਹੋ ਇੱਥੇ ਜ਼ਿਕਰ ਹੋ ਰਿਹਾ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਬਲੈਕ ਕਲਰ ਦੀ ਇੱਕ ਫੋਰਚੂਨਰ ਗੱਡੀ ਹੈਗੀ ਹੈ, ਇਸ ਦੇ ਨਾਲ ਇਨੋਵਾ ਕ੍ਰਿਸਟਾ ਜੋ ਕਿ ਇੱਕ ਨਵੀਂ ਗੱਡੀ, ਨਵੀਂ ਮਾਡਲ ਦੀ ਗੱਡੀ ਹੈਗੀ ਹੈ, ਇਸ ਦਾ ਜ਼ਿਕਰ ਇੱਥੇ ਕਿਤੇ ਨਾ ਕਿਤੇ ਆਇਆ। ਔਰ ਵੱਡਾ ਇਹਨਾਂ ਦਾ ਸਰਗਨਾ ਕੰਮ ਕਿੱਦਾਂ ਕਰਦਾ ਸੀਗਾ? ਇਹਨਾਂ ਦਾ ਸਰਗਨਾ ਜਿਹੜਾ ਮੇਨ ਹੈ ਉਹ ਇਸ ਤਰੀਕੇ ਕੰਮ ਕਰਦਾ ਸੀਗਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਹ ਲੋਕ ਜਿਹੜੇ ਨੇ ਪਹਿਲੇ ਉਹ ਗੱਡੀਆਂ ਲੱਭਦੇ ਸੀਗੇ ਜਿਹੜੀਆਂ ਟੋਟਲ ਲਾਸ ਹੋ ਗਈਆਂ। ਜਿੱਦਾਂ ਫਰਜ਼ ਕਰੀਏ ਤਾਂ ਇਸ ਮਾਡਲ ਦੀ ਗੱਡੀ, ਜਿੱਦਾਂ ਫੋਰਚੂਨਰ ਗੱਡੀ ਹੈਗੀ ਹੈ, ਜਿਸ ਮਾਡਲ ਦੀ ਗੱਡੀ ਹੈਗੀ ਹੈ, ਲਗਭਗ ਇਸ ਦੇ ਨਾਲ ਦੇ ਮਿਲਦੇ ਜੁਲਦੇ ਮਾਡਲ ਦੀ ਗੱਡੀ ਜਿਹੜੀ ਹੈ ਉਹ ਟੋਟਲ ਲਾਸ ਲੱਭਦੇ ਸੀਗੇ। ਉਸ ਤੋਂ ਬਾਅਦ ਉਸ ਟੋਟਲ ਲਾਸ ਗੱਡੀ ਦੀ ਡੀਟੇਲ ਜਿਹੜੀ ਹੈ ਉਹ ਇਸ ਗੱਡੀ ਦੇ ਉੱਤੇ ਲਗਾ ਕੇ ਜਿਹੜਾ ਹੈ ਇਸ ਦੇ ਇੰਜਨ ਦੇ ਵਿੱਚ ਜਾਂ ਫਿਰ ਇਸ ਦੇ ਨੰਬਰ ਪਲੇਟਸ ਦੇ ਉੱਤੇ ਜਿਹੜੀ ਹੈ ਟੈਂਪਰਿੰਗ ਕਰਕੇ, ਇਹਨਾਂ ਦੇ ਡਾਕੂਮੈਂਟਸ ਬਦਲ ਕੇ ਜਾਂ ਫਿਰ ਐਨਓਸੀਜ਼ ਕਢਵਾ ਕੇ ਜਿਹੜਾ ਹੈ ਇਹ ਗੱਡੀਆਂ ਅੱਗੇ ਵੇਚੀਆਂ ਜਾਂਦੀਆਂ ਸੀਗੀਆਂ। ਇੱਧਰ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਾਫੀ ਜਿਹੜੀਆਂ ਨੇ ਉਹ ਲਗਜ਼ਰੀ ਗੱਡੀਆਂ ਨੇ, ਲਗਭਗ 1, 2, 3, 4 ਤੇ 5 ਫੋਰਚੂਨਰ ਗੱਡੀਆਂ। ਖਾਸ ਕਰਕੇ ਜੇਕਰ ਗੱਲ ਕਰੀਏ, ਫੋਰਚੂਨਰ ਗੱਡੀ ਇੱਕ ਬਹੁਤ ਲਗਜ਼ਰੀ ਗੱਡੀ ਮੰਨੀ ਜਾਂਦੀ ਹੈ। ਸੋ ਪੰਜ ਫੋਰਚੂਨਰ ਗੱਡੀਆਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੀਆਂ ਨੇ ਲਾਈਨ ਸਿਰ ਲੱਗੀਆਂ ਹੋਈਆਂ ਨੇ, ਜਿਨ੍ਹਾਂ ਦੀ ਬਰਾਮਦਗੀ ਇਹਨਾਂ ਕੋਲੋਂ ਹੋਈ ਹੈ। ਯਾਨੀ ਕਿ ਕਿਤੇ ਨਾ ਕਿਤੇ ਜਿਹੜਾ ਹੈ ਔਰ ਜ਼ਿਆਦਾਤਰ ਗੱਡੀਆਂ ਤੁਸੀਂ ਨੰਬਰ ਦੇਖ ਸਕਦੇ ਹੋ ਕਿ ਜਿਹੜੀ ਗੱਡੀਆਂ ਦੇ ਨੰਬਰ ਨੇ ਉਹ ਸੇਮ ਇਹੋ ਜਿਹੀਆਂ ਗੱਡੀਆਂ ਜਿਹੜੀਆਂ ਨੇ ਉਹ ਟੋਟਲ ਲਾਸ ਹੋ ਚੁੱਕੀਆਂ ਹੁੰਦੀਆਂ ਨੇ, ਟੋਟਲ ਡੈਮੇਜ ਹੋ ਚੁੱਕੀਆਂ ਹੁੰਦੀਆਂ ਨੇ, ਜਿਸ ਤੋਂ ਬਾਅਦ ਇਹ ਨੰਬਰ ਜਿਹੜੇ ਇੱਥੇ ਲੱਗ ਕੇ ਗੱਡੀਆਂ ਹੋਰਨਾਂ ਥਾਵਾਂ ਤੇ ਭੇਜੀਆਂ ਜਾਂਦੀਆਂ ਸੀਗੀਆਂ, ਖਾਸ ਕਰਕੇ ਨਾਰਥ ਈਸਟਰਨ ਸਟੇਟ ਦੇ ਵਿੱਚ ਵੇਚੀਆਂ ਜਾਂਦੀਆਂ ਸੀਗੀਆਂ। ਔਰ ਖਬਰ ਇਹ ਵੀ ਸਾਹਮਣੇ ਆਈ ਕਿ ਕ੍ਰਾਸ ਬਾਰਡਰ ਮਿਆਂਮਾਰ ਦੇ ਵਿੱਚ ਵੀ ਇਹ ਗੱਡੀਆਂ ਜਿਹੜੀਆਂ ਵੇਚੀਆਂ ਗਈਆਂ ਨੇ। ਕੈਮਰਾ ਪਰਸਨ ਰਜਤ ਦੇ ਨਾਲ ਸਾਇੰਦਰ, living India news, ਮੋਹਾਲੀ।